ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀਐਸ ਸੋਢੀ। ਫਗਵਾੜਾ ਵਿਖੇ ਗੁੱਗਾ ਜਾਹਰ ਵੀਰ ਜੀ ਬੰਗਾ ਰੋਡ ਨੇੜੇ ਸ਼ਿਵ ਵਾੜੀ ਵਿਖੇ ਵਿਸ਼ਾਲ ਭੰਡਾਰਾ ਕਰਵਾਇਆ ਗਿਆ, ਜਿਸ ਵਿੱਚ ਡੋਲੂ ਵਾਲਿਆਂ ਨੇ ਚੌਂਕੀਆਂ ਕੀਤੀਆਂ ਅਤੇ ਭੰਡਾਰੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਆ ਕੇ ਮੱਥਾ ਵੀ ਟੇਕਿਆ, ਜਿਸ ਵਿੱਚ ਚਾਹ ਪਕੌੜਿਆਂ ਦੇ ਲੰਗਰ ਵੀ ਲਗਾਏ ਗਏ। ਇਸ ਮੌਕੇ ਵਿਸ਼ਵਾਮਿੱਤਰ ਸ਼ਰਮਾ ਪ੍ਰਧਾਨ, ਨਵਲ ਗੁਪਤਾ ਸੇਵਾਦਾਰ, ਭਾਰਤੀ ਰਾਮ ਲੁਭਾਇਆ ਸੈਕਟਰੀ, ਸ਼ਾਮ ਲਾਲ ਗੁਪਤਾ, ਅਰੁਣ ਖੋਸਲਾ, ਵਿਨੋਦ ਸੂਦ, ਬਲਵੰਤ ਸਿੰਘ, ਬੰਟੀ ਰਾਮਾ ਆਦਿ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਨਾਲ ਸ਼ਾਮਾ ਪਾਲੀ ਦੇ ਕਹਿੰਦਾ ਵੇ ਸ਼ਾਮਾ ਪਾਲੀ, ਵਚਨ ਸੁਣਾਉਂਦਾ ਗੁੱਗੇ ਨੂੰ। ਕਹਿੰਦਾ ਵੇ ਸ਼ਾਮਾ ਪਾਲੀ, ਵਚਨ ਸੁਣਾਉਂਦਾ ਸ਼ਾਮੇ ਨੂੰ, ਸੁਣ ਲੈ ਨੀ ਮੇਰਾ ਵੀ ਸਵਾਲ ਗੁੱਗਾ ਪੀਰ ਜੀ, ਸੁਣ ਲੈ ਨੀ ਮੇਰਾ ਵੀ ਸਵਾਲ ਜੀ।
ਕੀ ਕਹਿਣਾ ਚਾਹੁੰਦੇ ਅੱਜ ਬਾਰੇ?
ਜੈਕਾਰਾ ਗੁੱਗਾ ਜਾਹਰ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਬੰਗਾ ਰੋਡ ਤੇ ਗੁੱਗਾ ਜਾਹਰ ਪੀਰ ਜੀ ਦਾ ਅਖਾੜਾ ਲੱਗਾ ਹੈ, ਉਹਨਾਂ ਦੀ ਚੌਕੀ ਆ ਤੇ ਡ- ਡੋਲੂਆਂ ਵਾਲਿਆਂ ਨੇ ਚੌਕੀ ਕਰਦੇ ਪਏ ਆ ਤੇ ਬਾਬਾ ਜੀ ਦੀ ਅਪਾਰ ਕਿਰਪਾ, ਲੋਕਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਤੇ ਲੋਕੀ ਆ ਕੇ ਇੱਥੇ ਮੱਥਾ ਟੇਕਦੇ ਆ, ਆਪਣੀ ਸੁੱਖ ਪੂਰੀ ਕਰਦੇ ਆ। ਅੱਜ ਬਾਬਾ ਜੀ ਦੀ ਮਿਹਰ ਦੇ ਨਾਲ ਇਹ ਲੰਗਰ ਚੱਲ ਰਿਹਾ ਹੈ। ਲੰਗਰ ਚਾਹ ਪਕੌੜਿਆਂ ਦਾ ਪ੍ਰਸ਼ਾਦਾ ਇੱਥੇ ਛਕਾਇਆ ਜਾਂਦਾ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਰੀ ਪਬਲਿਕ ਸਾਡੇ ਨਾਲ ਜੁੜਦੀ ਹੈ। ਬਾਬਾ ਜੀ ਦੀ ਇੰਨੀ ਅਪਾਰ ਕਿਰਪਾ ਹੈ ਕਿ ਸਾਰੀ ਦੁਨੀਆ ਦੇਖਦੀ ਹੈ। ਅੱਜ ਦਾ ਲੰਗਰ ਗੁੱਗਾ ਜਾਹਰ ਪੀਰ ਜੀ ਦਾ ਲੰਗਰ ਹੈ। ਇਹ ਪੂਰਾ ਮਹੀਨਾ ਗੁੱਗਾ ਜਾਹਰ ਪੀਰ ਦਾ ਮਨਾਇਆ ਜਾਂਦਾ ਹੈ।
ਗੁੱਗਾ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਸਰਵ ਸ਼ਕਤੀ ਸੈਨਾ, ਮੈਂ ਪੰਡਿਤ ਦੀਪਕ ਸ਼ਾਸਤਰੀ ਜ਼ਿਲ੍ਹਾ ਪ੍ਰਧਾਨ, ਅਸੀਂ ਤੇ ਗੁੱਗਾ ਜਾਹਰ ਪੀਰ ਦੀ ਜਗ੍ਹਾ ਤੇ ਆਏ। ਇਹ ਜਗ੍ਹਾ ਬੰਗਾ ਰੋਡ ਸ਼ਮਸ਼ਾਨ ਘਾਟ ਦੇ ਵਿੱਚ ਹੈ ਔਰ ਇਹ ਬਹੁਤ ਹੀ ਇਤਿਹਾਸਿਕ ਔਰ ਪੁਰਾਣੀ ਜਗ੍ਹਾ ਹੈ। ਇਸ ਜਗ੍ਹਾ ਦੀ ਇੱਕ ਮਾਨਤਾ ਹੈ, ਇੱਥੇ ਜੋ ਵੀ ਆਉਂਦਾ ਹੈ ਉਹਦੀ ਆਪਣੀ ਮਨੋਕਾਮਨਾ ਪੂਰੀ ਹੁੰਦੀ ਹੈ। ਔਰ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਕਰਦਾ ਹਾਂ ਐਸਜੀ ਚੈਰੀਟੇਬਲ, ਜਿਨ੍ਹਾਂ ਵੱਲੋਂ ਇਹ ਸਾਰਾ ਪ੍ਰਬੰਧ ਕੀਤਾ ਗਿਆ ਹੈ। ਸੰਸਥਾ ਵੱਲੋਂ ਬਹੁਤ ਹੀ ਅੱਛਾ ਪ੍ਰਬੰਧ ਕੀਤਾ ਗਿਆ ਹੈ ਲੰਗਰ ਦਾ, ਚਾਹ ਪਕੌੜਿਆਂ ਦਾ ਔਰ ਆਪਣੇ ਦੁਪਹਿਰੇ ਹੋਰ ਵੀ ਬਹੁਤ ਸਾਰੀ ਚੀਜ਼ਾਂ ਲੰਗਰ ਹੈ, ਜਿਹਦੇ ਵਿੱਚ ਜਿੰਨੇ ਵੀ ਸਾਡੇ ਸੇਵਾਦਾਰ ਨੇ, ਜਿਸ ਤਰ੍ਹਾਂ ਬੰਟੀ ਜੀ ਔਰ ਪ੍ਰਭਾਤ ਅ, ਭਾਰਤੀ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਬਹੁਤ ਅੱਛਾ ਪ੍ਰਬੰਧ ਕੀਤਾ ਹੈ। ਰਾਮ ਲਾਲ ਸ਼ਰਮਾ ਜੀ ਕਮੇਟੀ ਮੈਂਬਰ ਜਿਹੜੇ ਆ, ਬਹੁਤ ਹੀ ਸੂਝਵਾਨ ਨੇ ਔਰ ਬਹੁਤ ਸਮਝਦਾਰੀ ਨਾਲ ਇਸ ਕਮੇਟੀ ਨੂੰ ਸੰਭਾਲ ਰਹੇ ਆ। ਬਹੁਤ ਉਸਾਰੀ ਹੋਈ ਹੈ ਇੱਥੇ, ਪਹਿਲਾਂ ਕੁਝ ਵੀ ਨਹੀਂ ਹੁੰਦਾ ਸੀ, ਹੁਣ ਤੁਸੀਂ ਦੇਖੋ ਬਹੁਤ ਪ੍ਰਭੂ ਦੀ ਕਿਰਪਾ ਹੈ, ਬਹੁਤ ਉਸਾਰੀ ਹੋਈ ਹੈ। ਸੋ ਸਾਰਿਆਂ ਦਾ ਧੰਨਵਾਦ ਹੈ। ਗੁੱਗਾ ਜਾਹਰ ਪੀਰ ਦੀ ਚੜ੍ਹਦੀ, ਸਾਰੇ ਤੇ ਆਸ਼ੀਰਵਾਦ ਬਣਿਆ ਰਹੇ, ਚੜ੍ਹਦੀ ਕਲਾ ਰਹੇ। ਸੋ ਜੈ ਸ਼੍ਰੀ ਰਾਮ।